ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤਾਂ ਵੀਰ ਜੀ, ਆਪਾਂ ਅੱਜ ਪਹੁੰਚ ਚੁੱਕੇ ਹਾਂ ਬਾਈ ਬਲਜਿੰਦਰ ਕੋਲ, ਪਿੰਡ ਜਾਤੇਕੋਟ ਤੇ ਜ਼ਿਲ੍ਹਾ ਅੰਮ੍ਰਿਤਸਰ ਪੈਂਦਾ। ਦੇਖੋ, ਅੱਜ ਵੀ ਬਾਈ ਹੋਣੀ ਪੂਰੇ ਰੰਗ ਭਾਗ ਲੈ ਕੇ ਸੱਤ ਅੱਠ ਮਹੀਆਂ ਲੈ ਕੇ ਆਂਦੀਆਂ, ਪਰ ਜਿਹੜਾ ਬਾਈ ਉਹਨੇ ਭਾਅ ਹੁੰਦਾ ਉਹ ਫਿਰ ਇੰਨਾ ਨਹੀਂ ਹੁੰਦਾ, ਇਹਨਾਂ ਨਾਲ ਨਹੀਂ, ਇਹਨਾਂ ਨਾਲ ਹੁੰਦਾ। ਤੇ ਬਾਕੀ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਹੋਰ ਸੁਣਾਓ ਜੀ, ਕਿਵੇਂ ਚੱਲ ਰਿਹਾ ਕੰਮ?
ਵਧੀਆ ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ, ਮੈਂ ਮਹਾਰਾਜ ਦੀ ਕਿਰਪਾ ਬਹੁਤ। ਐਰਕਾਂ ਲੇਟ ਆਏ ਜੀ, ਕਿ ਅਸੀਂ ਆਏ ਕਿ ਤੁਸੀਂ ਕੀਤਾ?
ਨਹੀਂ, ਮੈਂ ਨਾ ਅੰਦਰ, ਪਰ ਤੁਹਾਡੇ ਕੋਲ ਮਾਲ ਹੀ ਨਹੀਂ ਬਾਈ ਜੀ, ਫਿਰ ਤੁਸੀਂ ਉਹਦੇ ਪੈਲੀ ਪੂਲੀ ਲਈ ਸੀ ਕਹਿੰਦੇ ਉਧਰ ਉਲਝੇ ਰਹੇ।
ਨਹੀਂ ਮਾਲ, ਹਾਂ ਰੁੱਝੇ ਆ ਥੋੜ੍ਹੇ, ਰੁੱਝੇ ਆ, ਰੁੱਝੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਉਹ ਕੰਮ ਚਲੋ ਹੋ ਗਿਆ ਮਹਾਰਾਜ, 10-12 ਦਿਨ ਲੱਗੇ ਆ। ਚਲੋ ਮਿਹਨਤ ਵੀ ਕਰਨੀ ਨਾਲ ਆਪਣਾ ਦੂਜਾ ਵੀ ਕਿੱਤਾ ਕਰਨਾ, ਇਹ ਨਹੀਂ ਗੱਲ ਹੈਗੀ।
ਹਾਂਜੀ ਹਾਂਜੀ, ਬਿਲਕੁਲ ਬਾਈ ਜੀ।
ਤੇ ਹਰ ਇੱਕ ਚਲੋ ਮਹਾਰਾਜ ਕਿਰਪਾ ਰੱਖੇ, ਸਭ ਕੁਛ ਸਾਥ ਹੀ ਆ।
ਹਾਂਜੀ,
ਹੋਰ ਸੁਣਾਓ ਤੁਸੀਂ, ਸਰੀਰ ਦਾ ਠੀਕ ਆ?
ਬਸ ਮੇਰਾ ਜੀ, ਮੇਰਾ ਮੇਰਾ ਜੀ।
ਅੱਛਾ, ਚਲੋ ਵਧੀਆ। ਹੋਰ ਬਹੁਤ ਵਧੀਆ ਕੰਮ।
ਕਿਵੇਂ ਚੱਲਦਾ ਕੰਮ ਜੀ?
ਸੰਦੀਪ, ਤੇਰੀ ਜਦੋਂ ਹੁਣ ਸਾਡੀ ਜਿੰਨੀ ਕੁ ਮਸ਼ਹੂਰੀ ਹੋ ਗਈ ਨਾ, ਚਲੋ ਨਾ ਵੀ ਪਾਈਏ ਥੋੜ੍ਹਾ ਜਿਹਾ, 1-2 ਮਹੀਨਾ ਇਦਾਂ ਵੀ ਚੱਲ ਜਾਂਦਾ ਕੰਮ।
ਹਾਂਜੀ, ਹਾਂ, ਚੱਲ ਜਾਂਦਾ ਹੈ ਨਾ, ਫਿਰ ਗਾਹਕ ਜੁੜਿਆ ਜੀ, ਜੁੜ ਜਾਂਦਾ।
ਤੁਹਾਨੂੰ ਮੈਂ ਹੁਣ ਵੀ ਦੱਸਣ ਡਿਆ ਵੀ ਧਨੌਲੇ 2-3 ਉਹਨਾਂ ਲਈਆਂ, ਇੱਕ ਹੋਰ ਉਹਨਾਂ ਲੈਣੀ ਚਲੋ, ਤੇ ਲੈ ਗਏ ਬਾਕੀ ਦੋ ਤੇ ਹੁਣ ਸਵੇਰੇ ਹੀ, ਤੇ ਇਹ ਵੀ ਖੜਨੀਆਂ ਉਹਨਾਂ ਨੇ, ਤੇ ਇਹਨਾਂ ਚੋਂ ਦੋ ਚਲੋ ਚਲੀ ਜਾਣੀਆਂ ਵਾ, ਜਿਹੜੀਆਂ ਮਰਜ਼ੀ ਚੱਲ ਜਾਣ।
ਹੂੰ, ਠੀਕ ਆ। ਹੂੰ, ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਬਾਕੀ ਜਿਹੜਾ ਵਾ ਤੇਰੀ ਵੀਡੀਓ ਤੇ ਉੱਧਰ ਜਾਣ ਡਿਆ ਮਾਲ, ਆਪਾਂ ਕੋਈ ਕਿਸੇ ਨਾਲ ਧੋਖਾ ਨਹੀਂ, ਕੋਈ ਥਣ ਵੇਖਣ ਨਹੀਂ ਕੋਈ ਆਉਂਦਾ, ਕੋਈ ਦੁੱਧ ਦਾ ਨਹੀਂ ਹੈ, ਸੱਚ ਹਾਂ ਯਕੀਨ ਤੇ ਹੀ ਖੜਦੇ ਆ।
ਹਾਂਜੀ ਹਾਂਜੀ, ਹਾਂ, ਵੇਖੋ ਬਾਈ ਜੀ, ਯਕੀਨ ਹੀ ਯਕੀਨ ਤੇ ਜੀ ਮੇਰਾ ਜੀ।
ਹੋਰ ਸੁਣਾਓ ਫਿਰ? ਐਰ ਘਰੇ ਵੱਟ ਕੱਢੀ ਜਾਂਦੇ, ਮੈਂ ਨਾ ਸਾਡੀ ਵਾਰੀ ਕਿੱਥੋਂ ਆਉਣੀ, ਪਿੱਛੇ ਜੇ ਰਹਿ ਗਏ, ਮੈਂ ਹਰ ਫੋਨ ਨਹੀਂ ਕਰਨਾ, ਜੋ ਖੋਤਾ ਜੋ ਚੱਲਣ ਦਾ ਐਰਕਾ ਤੁਸੀਂ ਛੱਡਿਆ ਕੋਈ ਨਹੀਂ ਜੀ।
ਆਹ ਗੱਲ ਕੀ ਦੇਖੀ, ਮੈਂ ਕਹਿੰਦਾ ਬਾਈ ਜੀ, ਖੋਤੇ ਆਇਆ ਲੋਕਾਂ ਛੋੜ ਪਾਏ ਮੈਂ ਤੇ ਬਸ ਉਹ ਬੰਦੇ ਨੇ ਮਿਲੇ ਘਰੇ ਤੇ ਉਹ ਵੀ ਹੁਣ ਵੀਡੀਓ ਬਣਾਇਆ ਕਰਾਂ।
ਹਾਂ ਪਾਏ। ਹਾਂਜੀ।
ਵੇਖੋ ਜੀ, ਆਪਾਂ ਛੱਡਣਾ ਹੀ ਕੋਈ ਨਹੀਂ।
ਅੱਛਾ, ਮੈਂ ਨਾ ਕਮਾਲ ਦੀ ਛੱਡਣਾ, ਮੈਨੂੰ ਜਾਪਦਾ ਉਧਰੋਂ ਕੁੜੀ ਆ ਕਾਲ ਹੀ, ਸਾਨੂੰ ਕਦੇ ਵਾਰੀ ਨਹੀਂ ਆਇਆ ਕਰਨੀ, ਅਸੀਂ ਬਹਿ ਗਏ ਫਿਰ ਠੰਡੇ ਸੁਭਾਅ 'ਚ ਵਿਆਹ ਕਰਨਾ ਅਸੀਂ ਠੰਡੇ ਨਾ।
ਨਹੀਂ ਆਵਾਜ਼ ਹੀ ਹੈ। ਆ ਠੀਕ ਆ, ਆਪਾਂ
ਬਾਕੀ ਜਿਹੜੇ ਨਵੇਂ ਤੇਜ਼ ਕੱਢੀ ਜਾਓ, ਆਪਾਂ ਕਿਸੇ ਨੂੰ ਕਹਿਣਾ ਵੀ ਨਾ ਬਣਾਓ, ਹਰ ਇੱਕ ਭਰਾ ਆਪਣੇ ਹਰ ਇੱਕ ਸਾਥ ਦਿੰਦਾ ਚੈਨਲ।
ਨਾ ਨਾ ਆਈ। ਬਾਕੀ ਆਪਾਂ ਉਧਰ ਕਹਿ ਸੀ, ਚਲੋ ਅੱਜ ਵੀ ਕਹਿੰਦੇ ਆ ਕਿ ਕਿਸੇ ਸ਼ੌਕ ਵਾਲੀ ਵੀਡੀਓ ਬਣਾ ਲਈ, ਆਪਾਂ ਕਿਸੇ ਤੋਂ ਪੈਸਾ ਨਹੀਂ ਲੈਣਾ, ਹਨਾ ਬਾਈ ਜੀ?
ਹਾਂ ਹਾਂ, ਨਹੀਂ ਵੈ ਸਹੀ ਗੱਲ, ਸਹੀ ਗੱਲ।
ਹਾਂ, ਸ਼ੌਕੀ ਵੀ ਵੀਡੀਓ ਬਣਾਓ ਤੇ ਕੋਈ ਨਹੀਂ ਚੱਕਰ ਨਹੀਂ।
ਨਹੀਂ ਵਧੀਆ ਵਧੀਆ। ਕਈ ਆਂਦੇ ਹੁਣ ਤਿੰਨ ਚਾਰ ਖਿੱਦੂਵਾਲ ਦੇ ਬੰਦੇ, ਤਿੰਮੋਵਾਲ ਦੇ ਹੁਣ ਜਿਹੜੀ ਬਣਾ ਗਿਆ ਖੋਤਾ ਇੱਥੇ ਬੈਠੇ ਤੇ ਮੈਨੂੰ ਆਂਦੇ ਕੀ ਹਿਸਾਬ ਕਿਤਾਬ ਆ?
ਹਾਂਜੀ
ਮੈਂ ਵੀ ਹਿਸਾਬ ਕਿਤਾਬ ਬੰਦਾ ਚਲੋ ਵਧੀਆ, ਗੱਲ ਹੋਣੀ ਕਿ ਉਹਨੇ ਕਰਨੀ ਵੀ ਜਿਹੜਾ ਭੁੱਗਦੇ ਅਗਲੇ ਹੈਂ, ਝੂਠ ਵਾਲੀ ਗੱਲ ਨਹੀਂ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ,
ਤੇ ਇਦਾਂ ਇਦਾਂ ਕਰਕੇ ਫਿਰ ਤੁਹਾਡੇ ਕੋਲ ਅੱਜ ਉਹਨਾਂ ਬਣਾ ਲਈ ਮੇਰੇ ਹਿਸਾਬ ਨਾਲ, ਤੇ ਸ਼ਾਮਾਂ ਨੂੰ ਖਿੱਦੋਵਾਲ ਵੀ ਤੁਸੀਂ ਬਣਾਉਣੀ ਆ।
ਬਣਾ ਲਈ, ਬਣਾ ਲਈ, ਬਣਾ ਲਈ।
ਚਲੋ ਮਹਾਰਾਜ ਕਿਸੇ ਦਾ ਨਾ ਛੱਡੋ ਕੰਮ, ਮਾੜਾ ਚੰਗਾ ਹਰ ਇੱਕ ਚੱਲਣ ਦੋ।
ਐ ਨਾ ਨਾ, ਤੁਹਾਨੂੰ ਪਤਾ ਬਾਈ ਜੀ, ਬਣਾਉਣੇ ਪੈਂਦੇ ਹਨਾ।
ਹਾਂ, ਕੰਮ ਮਾੜਾ ਚੰਗਾ ਕੋਈ ਨਹੀਂ, ਬਸ ਕਿਰਤ ਕਰੋ ਤੇ ਚਲੋ।
ਹਾਂ, ਇੱਕ ਗੱਲ ਆ ਬਾਈ ਜੀ, ਉਹ ਸਾਡੇ ਇਲਾਕੇ ਵਿੱਚ ਵਪਾਰੀ ਬਾਹਲੇ ਨਹੀਂ ਹਨਾ ਜੀ?
ਹਾਂ ਹਾਂ, ਜ਼ਿਆਦੇ ਜ਼ਿਆਦੇ ਨਹੀਂ ਹਟ ਜਾਣੇ ਆ, 1-2 ਮਹੀਨਾ ਹੋ ਰਿਹਾ।
ਹਾਂ, ਆ ਫਿਰ ਥੋੜਾ ਨਾ ਸਖਤ ਹੋ ਜੂ ਕੰਮ।
ਹਾਂ ਬਸ, ਹਾਂ ਬਸ 2 ਕੁ ਮਹੀਨੇ ਹੋਰ ਚੱਲਣਾ ਕੰਮ, ਕਿਉਂ ਨਵਾਂ ਬੰਦਾ ਵੀ ਅੱਜ ਕੱਲ੍ਹ ਲੈ ਕੇ ਤੇ ਦੋ ਪੈਸੇ ਲੈ ਲੈਂਦਾ, ਭਾਵੇਂ ਮਹਿੰਗਾ ਵੀ ਲੈ ਜੇ, ਹਾਂ ਵੇਚ ਜਾਂਦਾ ਡੰਗਰ ਅੱਜ ਕੱਲ੍ਹ।
ਹੂੰ, ਲੈ ਲੈ, ਮਹਿੰਗਾ ਵੀ ਲੈ ਲੈ, ਵੇਚ ਜਾਂਦਾ।
ਹਾਂਜੀ, ਇਹ ਹਿਸਾਬ ਹੁੰਦਾ। ਚਲੋ ਲੰਮਾ ਨਾ ਹਾਂ ਸਾਰੇ
ਚਲੋ ਵਧੀਆ, ਸਾਨੂੰ ਫਾਇਦਾ ਹੀ ਹੈ ਜੀ।
ਜੇ ਕੋਈ ਨਵੇਂ ਆਣਗੇ ਸਾਨੂੰ ਫਾਇਦਾ ਹੀ ਕਿ ਨਹੀਂ ਬਾਕੀ ਖੋਤੇ ਦੀ ਵੀਡੀਓ।
ਫਾਇਦਾ ਫਾਇਦਾ, ਬਹੁਤ ਵਧੀਆ ਫਾਇਦਾ। ਚਲੋ ਇੱਕ ਗੱਲ ਹੋਰ ਆ ਸੰਦੀਪ ਸਿੰਘ, ਹਰ ਇੱਕ ਨੂੰ ਆਪਾਂ ਕਹੀਏ ਵੀ ਹਰ ਇੱਕ ਵਪਾਰ ਕਰੇ, ਜੇ ਹੁਣ ਇੱਕ ਹੋਊਗਾ ਤੇ ਦੂਜਾ ਲਾ ਕੇ ਹੋ ਜੂ, ਆਪਾਂ ਨੂੰ ਕੋਈ ਦੁੱਖ ਨਹੀਂ ਹੈਗਾ।
ਇੱਕ ਮਿੰਟ। ਹਾਂਜੀ, ਨਾ ਨਾ, ਬਿਲਕੁਲ ਜੀ, ਬਿਲਕੁਲ ਜੀ,
ਆਪਾਂ ਬੜਾ ਚਿਰ ਬਾਹਰ ਮੈਂ ਵੀ ਰਿਹਾ ਵਾਂ ਤੇ ਬੜੇ ਬੰਦੇ ਆਂਦੇ ਰਹੇ ਲੂਣ ਤੇਲ ਇੱਥੇ ਚੱਲਦਾ, ਇੱਥੇ ਐਉਂ ਚੱਲਦਾ, ਪਰ ਕੋਈ ਗੱਲ ਨਹੀਂ, ਮਹਾਰਾਜ ਦੀ ਕਿਰਪਾ, ਚਲੋ ਹਰ ਇੱਕ ਨੂੰ ਦਿੰਦਾ ਵਾ।
ਕੋਈ ਗੱਲ ਬਿਲਕੁਲ ਜੀ।
ਆਪਣੇ ਆਪਣੇ ਬੰਦੇ ਸਗੋਂ ਜ਼ਿਆਦਾ ਕਰਦੇ ਆ ਦੂਜਿਆਂ ਨੂੰ, ਤੇ ਬਗਾਨਾ ਬੰਦਾ ਹਰ ਇੱਕ ਸਾਥ ਦੇ ਜਾਂਦਾ ਚੰਗੇ ਬੰਦੇ ਦਾ।
ਹਾਂਜੀ ਹਾਂਜੀ, ਕਰਦੇ ਕਰਦੇ ਬਾਈ ਜੀ, ਕਰਦੇ। ਬਸ ਬਸ, ਚਲੋ ਐਂ ਹੀ ਆ ਬਾਈ ਜੀ ਗੱਲ।
ਚਲੋ ਕਰੀਏ ਸ਼ੁਰੂ ਫਿਰ, ਲੰਮੀ ਹੋ ਜਾਣੀ।
ਹਾਂ, ਆ ਜਾਓ ਆ ਜਾਓ ਆ ਜਾਓ।
ਚਲੋ
ਬੂਰੀ ਬੂਰੀ ਖੇਡਣਾ ਨਹੀਂ ਛੱਡਣਾ
ਇਹ ਪੂਰੀ ਨਹੀਂ, ਲੋਹੀ ਲੋਹੀ ਚਾਹੁੰਦੀ, ਲੋਹੀ ਲੋਹੀ ਝੋਟੀ।
ਲੋਈ। ਅੱਛਾ, ਬੂਰੀ ਲੋਈ, ਲੋਈ ਆ ਗਈ ਨਾ, ਲੋਈ ਝੋਟੀ। ਤੇ ਵੇਖੋ, ਆ ਵੇਖੋ, ਸੋਹਣੀ ਝੋਟੀ ਆ।
ਵੇ ਸੰਦੀਪ ਸਿੰਘ, ਮੈਂ ਨਾ ਕਮਾਲ ਦੀ
ਤੇ ਕੈਮਰਾਮੈਨ ਜੀ ਰੱਖੋ ਕਰਾਂ ਥੱਲੇ ਕੈਮਰਾ। ਲਓ ਵੇਖੋ ਕਰਾਂ ਦੀ।
ਇਹਦੇ 27 ਤਰੀਕ ਨੂੰ ਸੰਦੀਪ ਜੀ ਦਿਨ ਪੂਰੇ ਆ 27 ਨੂੰ।
ਅੱਜ 27 ਨੂੰ, ਅੱਜ 15 ਤਰੀਕ ਹੋ ਗਈ ਜੀ।
ਹਾਂ ਆਹ ਤੇ ਉੱਤੇ ਵੀ ਪੰਜ ਚਾਰ ਲੈ ਜੀ, ਪਰ ਝੋਟੀ ਵੇਖੋ ਕਮਾਲ ਦੀ ਹੈ।
ਤੇ ਵੇਖੋ, ਪਰ ਝੋਟੀ ਸੋਹਣੀ ਆ, ਰੋਈ ਰਾਜੀ ਬਾਜੀ ਪੂਰੀ।
ਮੈਂ ਨਾ ਕੋਈ ਗੱਲ ਨਹੀਂ ਕਰ, ਸਿੰਗਲ ਹੱਡੀ
ਸਿੰਗਲ ਹੱਡੀ ਨਾਲੇ ਝੋਟੀ ਆ, ਸਿੰਗਲ ਹੱਡੀ।
ਵੇਖੋ
ਚੱਲਣ ਦੋ, ਚੱਲਣ ਕਰਨ, ਦੇਖੋ ਕਰਾਂ।
ਵੇਖੋ
ਆ ਦਿਖਾਓ, ਇੱਥੇ ਹੋ ਕੇ ਦਿਖਾਓ। ਹਾਂਜੀ, ਕੱਲਾ ਕੱਲਾ ਥਾਂ ਲੱਗਾ। ਬਸ ਠੀਕ ਆ।
ਸੰਦੀਪ ਜੀ, ਆਪਾਂ ਵੇਖੋ ਮੁੱਲ ਕਰਨ ਨੂੰ ਇਹ ਨਹੀਂ ਵੀ ਜ਼ਿਆਦਾ ਵਾ, ਵੇਚਣ ਨੂੰ ਭਾਵੇਂ ਲੱਖ ਤੋਂ ਬਾਹਰ ਹੀ ਵੇਚ ਦਈਏ ਹੈ।
ਹਾਂਜੀ, ਬਿਲਕੁਲ
ਇਹ ਨਹੀਂ ਵੀ ਡੰਗਰ ਇੰਨੇ ਦਾ ਵਾ ਤੇ ਆਪਾਂ ਘੱਟ ਰੇਟ ਪਾਉਣ ਡਏ ਆ, ਡੰਗਰ ਹੈਗਾ ਵਾ ਉਹਨੇ ਦਾ।
ਘਰ ਦਾ। ਹਾਂਜੀ, ਹੈਗਾ
ਇਹ ਆਪਾਂ ਦੇ ਦਾਂਗੇ ਸੰਦੀਪ ਸਿੰਘ 90,000 ਦੀ, ਦੋ ਵਿੱਚੋਂ ਛੋਟ ਕਰ ਦਾਂਗੇ, 88,000 ਦੀ ਝੋਟੀ ਦੇਵਾਂਗੇ।
90,000 ਦੀ, 88,000 ਦੀ। ਚਲੋ ਠੀਕ ਆ।
ਪਰ ਝੋਟੀ ਵੇਚਣ ਵਾਲਾ ਭਾਵੇਂ ਲੈ ਜੇ, ਸਵੇਰੇ ਬੰਦੇ ਲੱਗਦੇ ਗਏ ਪੈਸੇ, ਵੇਚਣ ਵਾਲਾ ਵੀ ਖੜ ਕੇ ਕਮਾਈ ਕਰ ਸਕਦਾ ਹੈ।
ਹਾਂਜੀ, ਦੇ ਕੇ ਦੋ ਕੰਮ।
ਇਹ ਵੇਖੋ ਝੋਟੀ ਹੈ,
ਠੀਕ ਆ, ਵੇਖੋ ਚੰਗੀ ਬਣਨੀ ਬਾਜੀ ਝੋਟੀ।
13 ਲੀਟਰ ਪਹਿਲੇ ਸੂਏ, ਕਾਟ ਵਾਲੀ ਝੋਟੀ ਢਿੱਲਾਂ ਤੇ ਗਾੜੀ ਵੀ ਮਰ ਜਾ।
ਵਾਹ ਜੀ ਵਾਹ, ਰਿਕਾਰਡ ਵਾਲੀ ਝੋਟੀ।
ਵਿਖਾਇਓ ਕੈਮਰਾਮੈਨ ਜੀ, ਇੱਧਰ ਆਓ ਆਓ ਵੇਖੋ ਕਿੱਥੋਂ ਤੱਕ ਲੱਗਾ ਵੇ ਹੈ, ਅਜੇ ਕੱਚੀ ਆ।
ਹਾਂ, ਆ ਜਾਓ ਕੈਮਰਾਮੈਨ ਜੀ, ਇੱਧਰ ਆਓ, ਇੱਧਰ ਦਿਖਾਓ, ਆ ਦਿਖਾਓ, ਵੇਖੋ। ਹਾਂ, ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ।
ਇਹ ਸੂਈ ਝੋਟੀ, ਇਹ ਵੀ ਲੋਹੀ।
ਅੱਛਾ, ਦੁੱਧ ਇਹ ਵੀ ਲੋਈ। ਲਓ ਜੀ, ਆ ਵੇ ਜੱਤ ਵਾਲੀ ਝੋਟੀ ਹਨਾ ਨਾਲੇ ਬਾਜੀ।
ਹਾਂਜੀ, ਇਹ ਸੂਈ ਆ।
ਦੁੱਧ ਕਿੰਨਾ ਜੀ?
ਦੁੱਧ ਅਜੇ ਬੋਲਾ, ਕੱਲ ਦੀ ਸੂਈ ਸੰਦੀਪ ਸਿੰਘ, ਡੋਕਾ ਡੋਕਾ ਛੱਡਿਆ ਵਾ।
ਕੱਲ ਦੀ ਸੂਈ ਆ। ਬਸ ਠੀਕ ਹੈ ਜੀ।
ਹਾਂਜੀ
ਆ ਵੇਖੋ, ਰਾਜੀ ਬਾਰੀ ਝੋਟੀ ਪੂਰੀ ਕੈਮ
ਹਾਂ, ਆਪਾਂ ਕਹਿਣ ਨੂੰ ਭਾਵੇਂ ਕਹਿ ਦਈਏ 10 ਲੀਟਰ 12, ਪਰ ਬੋਲਾ ਇੰਨਾ ਹੁੰਦਾ ਨਹੀਂ ਅਜੇ, ਸਾਫ਼ ਨਹੀਂ ਹੋਈ ਪੂਰੀ, ਸਾਫ਼ ਹੋਈ ਤਾਂ ਪਤਾ ਲੱਗੂ।
ਲਿਸ਼ਕ ਬਾਜੀ। ਹਾਂ, ਲਿਸ਼ਕ ਲਿਸ਼ਕ ਬੜੀ ਮਾਰਦੀ ਝੋਟੀ ਦੀ ਬਾਜੀ।
ਬੜੀ ਹਾਂ, ਸਾਣ ਤੋਂ ਚੁਆਈ ਬੜੀ ਭਾਜੀ, ਅਜੇ ਛੇ ਦੰਦ ਆ, ਕੰਨੀਆਂ ਬਰਾਬਰ ਨਹੀਂ।
ਬਿਲਕੁਲ। 6, ਅੱਛਾ ਠੀਕ ਆ, 6 ਦਾ ਝੋਟੀ ਆ ਜੀ।
ਹਾਂਜੀ,
ਵੇਖੀ ਚਲੋ ਕਰਾ ਦਿਓ। ਇਹ ਰੇਟ ਵੇਖਿਆ ਨੀ ਕਦੇ ਬਾਈ ਬਲਜਿੰਦਰ ਆਉਣਾ, ਇਹਦਾ ਵੀ ਦੱਸੋ ਬਾਈ ਜੀ ਫਿਰ।
ਇਹਦਾ ਸੰਦੀਪ ਸਿੰਘ ਭਾਵੇਂ 95 ਕਰ ਲਈਏ, 90 ਕਰ ਲਈਏ, 85,000 ਦੀ ਦੇ ਦੇ, ਹੋਰ ਦੋ ਛੱਡ ਦਾਂਗੇ, 83,000 ਦੀ ਦੇ ਹੈਂ।
ਹਾਂਜੀ, 85,000 ਦੀ, 2 83,000 ਦੀ। ਠੀਕ ਆ, ਵੇਖੋ ਥਾਣਾ ਲੱਗੇ ਕਮਾਲ ਦੇ ਥਾਣਾ।
ਪਰ ਝੋਟੀ ਵੇਖੋ ਹੈਂ, ਥਣ ਤੇ ਕਿਤੇ ਕਮਾਲ ਵੇ ਹੈਂ, ਚਵਾਈ ਵੀ ਬੜੀ।
ਬਸ ਠੀਕ ਆ ਜੀ। ਜਾਣ ਦੋ ਕਰਾ ਦੇ। ਇਹ ਬਾਈ ਜੀ ਜੈਡ ਬਲੈਕ,
ਇਹ ਗੱਬਣ ਹਾਂ ਵੇਖੋ,
ਮੈਂ ਨਾ ਨਿੱਕੀ ਨਹੀਂ ਬਾਈ ਜੀ,
ਇਹ ਵੀ ਸੂਈ, ਇਹਦਾ ਥੋੜਾ ਜਿਹਾ ਉੱਚਾ ਬੱਚਾ ਵਾ,
ਇਹ ਵੀ ਸੂਈ। ਇਹ ਖੜ ਜਾ ਬਾਈ ਇੱਕ ਮਿੰਟ ਰੁਕੋ। ਆ ਨਾੜਾ ਵਿਖਾਈ ਕੈਮਰਾ ਜੀ, ਨਾੜਾ ਵਿਖਾਓ ਮਾੜੇ ਚਿੱਟੇ ਦੀ। ਆ ਵੇਖੋ। ਤੇ ਬਾਈ ਜੀ ਦੁੱਧ ਕਿੰਨਾ?
ਦੁੱਧ ਥੋੜਾ ਜਿਹਾ ਉੱਚਾ ਬੱਚਾ, ਦੁੱਧ 9 ਤੋਂ 10।
9-10 ਕਿਲੋ।
ਹਾਂਜੀ
ਬਸ ਠੀਕ ਆ। ਉਹ ਫੜ ਬੱਚਾ ਜੀ, ਕੱਟੀ ਆ, ਕੱਟਾ ਮਗਰ।
ਹਾਂਜੀ, ਆਹ ਕੱਟਾ ਮਾੜਾ ਆ ਜਾ ਉਧਰ ਕੈਮਰਾ ਘੁਮਾ ਦੇ।
ਉਧਰ ਵਿਖਾ ਦਿਓ, ਮੈਂ ਬੱਚਾ ਵਿਖਾ ਦਿਓ। ਉਹ ਵੇਖ ਲਓ ਜੀ, ਤੁਹਾਡੇ ਸਾਹਮਣੇ ਬੱਚਾ ਖੜਾ।
ਛੇਆਂ ਦਾ ਲਾ ਲਓ, ਸਾਲ ਦਾ ਲਾ ਲਓ, ਦੋਵਾਂ ਦਾ ਲਾ ਲਓ,
ਜਿੰਨਾ ਮਰਜ਼ੀ ਲਾ ਲਓ। ਬਿਲਕੁਲ ਬਿਲਕੁਲ ਜੀ, ਤੁਹਾਡੇ ਸਾਹਮਣੇ ਹੀ ਆ। ਪਰ ਝੋਟੀ ਨਹੀਂ ਨਿੰਦਣ ਵਾਲੀ, ਝੋਟੀ ਕਮਾਲ ਦੀ ਆ, ਇੱਕੋ ਰੰਗ ਝੋਟੀ ਆ।
ਰੇਟ ਸੰਦੀਪ ਸਿੰਘ ਦਾ ਸੁੱਟ ਕੇ
ਹਾਂਜੀ,
75 ਵੀ ਕਰ ਲਈਏ ਵਿਕਦੀ ਆ, 80 ਵੀ ਕਰ ਲਈਏ ਵਿਕਦੀ ਆ, 65,000 ਦੀ ਝੋਟੀ ਦੇ ਦੇ।
ਲਓ ਵੇਖ ਲਓ 65,000 ਦੀ। ਹੁਣ ਵੇਖ, ਆ ਵੇਖੋ ਵੇਖੋ, ਹੁਣ ਆ ਕਰਨ ਲੱਗੀਆਂ ਲੱਗੀਆਂ ਬਾਈ ਜੀ।
ਇਹ ਜਿਹੜਾ ਵਾ 65 ਵਾਲਾ ਭਾ ਅੱਜ ਕਲਮਾਂ ਘੜ ਘੜ ਲੱਗੀਆਂ ਕਿ ਨਹੀਂ ਹੈ? ਇਹ ਚ ਫੋਟੋ ਕੈਮਰਾ
ਹਾਂ, ਖਿੱਚੋ ਖਿੱਚੋ ਫੋਟੋ ਖਿੱਚੋ, ਵੇਖੋ।
ਹੈ ਕਿੱਦਾਂ ਲੋਹ ਲਿਆ ਝੋਟੀ ਦਾ।
ਬਸ ਠੀਕ ਆ। ਇਹ ਗੱਭਣ, ਇਹ ਵੀ ਗੱਭਣ।
ਇਹ ਵੀ ਗੱਭਣ,
ਮਤਲਬ ਬਾਈ ਜੀ ਗੱਭਣਾਂ ਬਾਹਲੀ ਰੱਖ ਰਹੀਆਂ ਹੁਣ ਹਨਾ।
ਗੱਭਣਾ ਭਾਈ ਹੁਣ ਵੇਖਦਾ ਹੀ ਗੱਭਣ ਆ, ਕਿਉਂਕਿ ਸਪਲਾਈ ਜਿੱਦਾਂ ਮਰਜ਼ੀ ਮਰ ਜਾ, ਆਪਣੇ ਥਣ 'ਚ ਗਰੰਟੀ ਦਊਂਗਾ ਥਣ ਦੀ, ਭਾਵੇਂ ਕੋਈ ਧਾਰ ਵੀ ਨਾ ਮਾਰੇ ਇਥੋਂ ਗੱਭਣ ਦੀ, ਪਿੱਛੇ ਦੀ ਥਣ ਦੀ ਉੱਤੋਂ ਤੱਕ ਨਾੜ ਵੀ ਹੋਵੇ ਫ੍ਰੀ ਦੇ ਦੇਣੀ ਮੱਝ।
ਅੱਛਾ ਠੀਕ, ਹਾਂ ਠੀਕ ਆ ਠੀਕ ਆ, ਬਸ ਠੀਕ ਆ। ਲਓ ਵੇਖੀ ਚਲੋ ਕਰਾਂ ਦੇ, ਵੇਖੋ ਗਾਰੰਟੀਆਂ ਵੇਖੋ ਬਾਈ ਜੀ ਕਿੰਨੀਆਂ।
ਪੁਰਾਣਾ ਵਪਾਰ ਹੈ, ਕੋਈ ਅੱਜ ਥੋੜਾ ਚੱਲੇ ਆ।
ਹਾਂ ਨਾ ਜੀ ਨਾ, ਬਿਲਕੁਲ ਜੀ, ਪੁਰਾਣੇ ਵਪਾਰੀ ਅਕਸਰ ਜੀ, ਇਹ ਥੋੜਾ ਗੱਲ ਆ। ਆਣ ਦੋ।
ਥਣ 'ਚ ਨਾੜ ਗਿਲਟੀ ਹੋਵੇ ਸੰਦੀਪ ਸਿੰਘ ਤੈਨੂੰ ਫੋਨ ਕਰਨ ਘਰ ਵਾਲੇ ਸਿੱਧਾ,
ਬਿਲਕੁਲ ਬਿਲਕੁਲ ਜੀ, ਹਾਂ ਆ ਦੇਖੋ, ਬਸ ਠੀਕ ਹੈ, ਚਲੋ ਜੀ, ਠੀਕ ਹੈ ਬਾਈ ਜੀ, ਠੀਕ ਹੈ, ਚੱਲਣ ਦੋ, ਆ ਜਾਓ।
ਟਿੱਪਣ ਗਲਤ ਹੋਵੇ ਸਾਡੀ।
ਹਾਂਜੀ ਬਾਈ ਜੀ ਫਿਰ
ਸੰਦੀਪ ਸਿੰਘ ਇਹਦਾ ਵੀ ਭਾਵੇਂ ਮੁੱਲ ਤੇ ਕਰਨ ਨੂੰ 90 ਕਰ ਲਈਏ, 85 ਕਰ ਲਈਏ, 75,000 ਦੀ ਝੋਟੀ ਵੇਖੋ ਮੈਂ ਕਿੱਡੀ ਆ, 13 14 ਕਿਲੋ ਵਾਲੀ ਆ, ਅਜੇ ਦੇਣ ਲੈਂਦੀ ਆ।
ਹਾਂਜੀ 75,000 ਦੀ। ਠੀਕ ਆ, ਵੱਡੀ ਆ ਵਧੀਆ, ਮਤਲਬ ਡੇਰੀ ਮਤਲਬ ਵਾਧੂ ਦੇ ਲੈਂਦੀ ਬਾਈ ਜੀ, ਲੈ ਜਾਣੇ ਲੈ ਜਾਣੇ।
ਹੈਂ
ਤੇ ਆਹ ਜੀ
ਇਹ ਵੀ ਗੱਭਣ
ਇਹ ਵੀ ਗੱਭਣ, ਇਹ ਵੀ ਦੇਖੋ ਕਰਾਂ ਲਓ।
ਕਰੇ ਨਾ ਵਜਨ ਝੋਟੀ ਦਾ। ਮੈਂ ਆ ਤੀਜੀ ਹੋਵੇ ਚੌਥੇ ਲਾ ਲੈ ਦੂਜੇ ਲਾ ਲੈ, ਹਾਂ
ਮੈਂ ਬਾਈ ਜੀ ਮੈਂ ਡੇਰੀ ਜਾਣਾ ਕਿ ਦੇਖੋ,
ਜੰਮੀ ਪਈ ਆ, ਵਜਨ ਹੀ ਬੜਾ ਤੇ।
ਬਾਕੀ ਗੱਲ ਵਜਨ ਬਹੁਤ ਮੈਂ ਦਾ ਜੀ। ਹਾਂ ਦੋ ਲਓ ਜੀ, ਵੇਖੋ ਕਰਾਂ ਦੀ ਸਿੰਘਾਂ ਨਾ ਜਾ ਕੇ ਵਜਨ ਵਾਲੀ ਮੱਝ ਆ, ਦੁੱਧ ਵਾਪੀ ਭਰ ਦੇਣਾ, ਰੱਖਣ ਖਾਦੀਆਂ। ਹਾਂਜੀ ਬਾਈ ਜੀ ਫਿਰ
ਸੰਦੀਪ ਸਿੰਘ ਇਹਦਾ ਭਾਵੇਂ ਕਰਨ ਨੂੰ 80 ਕਰ ਲਈਏ, 75 ਕਰ ਲਈਏ, 70,000 ਦੀ 70 ਚੋਂ 2 ਛੱਡ ਦਾਂਗੇ, 68,000 ਦੀ।
ਹਾਂਜੀ 68, ਚਲੋ ਠੀਕ ਆ, ਬਿਲਕੁਲ ਚੱਲਣ ਦੋ।
ਠੀਕ ਹੈ, ਤੈਨੂੰ ਨਹੀਂ ਮੈਂ ਘਟਾਉਣ ਦੇਣੇ, ਨਾ ਸਲਾਹ ਹੀ ਕੀਤੀ।
ਨਾ ਨਾ ਆਪਾਂ ਘਟਾਣੇ ਬੰਦ ਹੀ ਕਰਦੇ ਨਹੀਂ ਘਟਾਣੇ ਬਾਈ ਜੀ ਆਪਾਂ, ਨਹੀਂ ਹੁਣ ਠੀਕ।
ਨਹੀਂ ਨਹੀਂ ਫੇਰ ਵੀ ਚਲੋ ਵੇਖੋ ਇੱਕ ਦੋ ਬੰਦਾ ਕਹਿ ਸਕਦਾ, ਸਾਰੇ ਬੰਦੇ ਆਪਣੇ ਨਾਲ ਸਹਿਮਤ ਆ, ਘਟਾਉਣਾ ਕਿਸੇ ਦਾ ਹੀ ਫਾਇਦਾ ਵਾ, ਨਾ ਘਟਾਏਗਾ ਤੇ ਕੀ।
ਹਾਂਜੀ ਹੁਣ ਬਿਲਕੁਲ ਨਹੀਂ ਆਪਾਂ ਘਟਾਉਣਾ ਬਾਈ ਕੀ ਫਿਰ। ਪਹਿਲਾ ਸੂਆ ਜੀ,
ਪਹਿਲਾ ਸੂਆ 4 ਦੰਦ ਕੱਟੀ,
ਪਹਿਲਾ ਸੂਆ, ਚਾਰ ਦਾ ਗੱਡੀ।
22 ਤਰੀਕ ਨੂੰ ਅਜੇ ਦਿਨ ਪੂਰੇ ਇਹਦੇ।
ਵੇਖੋ ਕਰਾਂ ਦੀ ਐ ਕਾਲੀ ਸ਼ਾਹ ਝੋਟੀ ਆ, ਦਿਖਾਓ ਜੀ ਮੂੰਹ ਮਾ ਦਿਖਾਓ।
ਹੈਂ
ਨਹੀਂ ਠੀਕ ਹੈ ਬਾਈ ਜੀ, ਠੀਕ ਹੈ, ਸੋਹਣੀ ਝੋਟੀ ਆ।
ਹੈਂ
ਲੈ ਚਲੋ ਤੋਰੋ, ਵੇਖੋ ਕੈਮਰਾ ਜੀ ਮਰੇ ਕਿ ਥਾਂ ਤੋਂ ਫਿਰ ਵਿਖਾ ਆ ਦਿਖਾ।
ਹਾਂ 4 ਦੰਦ ਪਿਓਰ
ਚਾਰ ਦੰਦ ਝੋਟੀ, ਚਾਰ ਦੰਦ, ਬਸ ਠੀਕ ਆ।
ਪਲੂਨ ਝੋਟੀ। ਇਹਦਾ ਸੰਦੀਪ ਸਿੰਘ ਮੈਂ 70 75 65,000 ਦੀ, 65,000 ਦੀ ਇਹ ਵੀ।
65,000 ਦੀ, ਚਲੋ ਬਸ ਠੀਕ ਆ, 65,000 ਬਸ ਜਾਣ ਦੋ, ਠੀਕ ਆ।
ਹੈਂ ਝੋਟੀ ਵੇਖੋ ਹੈਂ ਲੋਹ ਲਈ ਵੇਖ ਤਾਂ ਅਜੇ 22 ਨੂੰ ਦਿਨ ਪੂਰੇ ਹੋਣੇ।
ਮੈਂ ਨਾ ਬਾਈ ਬਸ ਠੀਕ ਆ।
ਹਾਂਜੀ
ਆਹ ਹੈ ਜੀ,
ਇਹ ਵੀ ਗੱਬਣ।
ਇਹ ਵੀ ਗੱਬਣ ਨੀਲੀ ਦੀ।
ਨੀਲੀ।
ਵੇਖੋ ਨੀਲੀ ਝੋਟੀ, ਸਾਰੀਆਂ ਨਿਸ਼ਾਨੀਆਂ ਨਾਲ ਹੈ।
ਪਿਓਰ ਨੀਲੀ।
ਤੇ ਬਾਈ ਜੀ ਸੂਆ?
ਸੂਆ ਦੂਜਾ, ਤੀਜਾ, ਚੌਥਾ ਜੋ ਮਰਜ਼ੀ ਲਾ ਲੇ।
ਜੋ ਮਰਜ਼ੀ ਲਾ ਲਓ, ਬਿਲਕੁਲ।
ਤੀਜੇ ਸੂਏ ਮੰਨਦੇ ਆ ਆਪਾਂ, ਤੀਜੇ ਮੰਨਦੇ ਆ ਆਪਾਂ।
ਹਾਂਜੀ, ਤੀਜੇ ਮੰਨਦੇ ਆ, ਬਸ ਠੀਕ ਆ।
ਹਾਂਜੀ,
ਆ ਦੇਖੋ,
ਆਪਾਂ ਕਿਉਂ ਘਰ ਦਾ ਮਾਲ ਨਹੀਂ ਹੈਗਾ।
ਫੜੋ ਇੱਥੇ ਖਿੱਚੋ। ਲੋ ਜੀ, ਫੋਟੋ ਖਿੱਚ ਲਿਆ ਮੈਂ, ਬਸ ਠੀਕ ਆ।
ਥੋੜੀ ਜਿਹੀ ਲੰਮੀ ਤਰ੍ਹਾਂ ਆਉਣਾ
ਕਢਾ ਲਓ, ਕਢਾ ਲਓ ਜੀ, ਕਢਾ ਲਓ।
ਅਮਰ,
ਆਣ ਦੋ।
ਥੋੜੀ ਜਿਹੀ ਸਾਂਭੀ ਨਹੀਂ ਮੈਂ, ਚੰਗੀ ਹੈ ਮੈਂ ਨਸਲ ਵਾਲੀ।
ਨਹੀਂ ਹਾਂ, ਨਸਲ ਨਸਲ ਬਸ ਠੀਕ ਆ। ਬਾਈ ਜੀ ਲਾਸਟ ਪੀਸ ਦੀ ਵਾਰ ਕਰ ਦੋ, ਮੈਂ ਲਾਸਟ ਪੀਸ ਹੋਈ ਇਹਦਾ ਆਪਾਂ ਕੀ ਕਰ ਦਿੰਦੇ ਆ।
ਲਾਸਟ ਸੰਦੀਪ ਸਿੰਘ, ਮੁੱਲ ਤੇ ਭਾਵੇਂ 70, 75, 65, 64,000 ਦੀ ਦੇ ਦੇ, ਠੀਕ ਹੈ।
ਹਾਂਜੀ, 64,000 ਦੀ। ਚਲੋ ਠੀਕ ਆ, ਜਾਣ ਦੋ।
ਹਾਂ, ਬਾਕੀ ਇਹੀ ਮਾਲ ਹੈ।
ਲਓ ਜੀ ਵੀਰ, 2 4 6 7 8 ਝੋਟੀਆਂ, ਪਰ ਬਾਕੀ ਇਹ ਰੁੱਤ ਵਿੱਚ ਵੇਖਿਆ ਜਾਵੇ ਇੰਨੇ ਵੀ ਬਹੁਤ ਆ ਜੀ, ਹਨਾ ਜੀ।
ਹਾਂਜੀ, ਨਹੀਂ ਮਾਲ ਹੁੰਦਾ ਆਪਣੇ ਕੋਲ, ਆਪਾਂ ਉਹ ਨਹੀਂ ਗੱਲ ਵੀ
ਤੇ ਕਈਆਂ ਨੂੰ ਹਾਂ ਜੀ ਹਾਂ, ਬਾਕੀ ਇੱਥੇ ਜਦੋਂ ਮਰਜ਼ੀ ਆਓ, ਇਹ ਨਹੀਂ ਗੱਲ ਕਿ ਇਹ ਵੀਡੀਓ ਨਹੀਂ ਵੀ ਬਣਦੀਆਂ ਤੇ ਮਾਣ ਮਿਲੂਗਾ।
ਜਦੋਂ ਮਰਜ਼ੀ। ਹਾਂਜੀ,
ਗੱਲਬਾਤ ਕਰੋ ਬਾਈ ਉਹਨਾਂ ਨਾਲ,
ਪੂਰਾ ਮਿਲੂ। ਹਾਂਜੀ, ਪੂਰਾ ਮਿਲੂ ਭਾਜੀ ਮਾਲ, ਜਦੋਂ ਮਰਜ਼ੀ 24 ਘੰਟੇ।
ਬਸ ਬਿਲਕੁਲ। ਹਾਂ, 24 ਘੰਟੇ ਜਦੋਂ ਮਰਜ਼ੀ ਆ।
ਹਾਂ, ਇੱਕ ਵਾਰ ਵਿਖਾਲ ਦੋ ਨਿਗਾਹ ਫੇਰ ਮਾਰ ਲਾ ਫੇਰ ਫੇਰ।
ਹਾਂ, ਫੇਰ ਦਿਖਾ ਦਿਓ ਇੱਕ ਵਾਰੀ, ਦਿਖਾਓ ਝੱਟੇ ਫਿਰ। ਹਾਂ, ਚੱਕਰ ਹੀ ਕੋਈ ਨਹੀਂ, ਜੋ ਮਰਜ਼ੀ ਹੱਥ ਚਲਾਈ ਚਲੋ।
ਹੈ ਹਾਂ, ਚੱਲ
ਇਹ ਸਿੱਖੀਆਂ ਸਿਖਾਈਆਂ।
ਇਹ ਹੈ ਵਜਨ ਵਾਲੀਆਂ ਮੱਝਾਂ।
ਹਾਂ ਬਸ ਬਿਲਕੁਲ। ਸੀਨੀਅਰ ਮੱਝਾਂ, ਸੀਨੀਅਰ।
ਇਹ
ਹਾਂ ਵੇਖ,
ਚਲੋ
ਚਲੋ ਚਲੋ, ਬਾਕੀ ਇੱਥੇ ਆ ਜਿਹੜੇ ਵੀ ਕੋਈ ਆਵੇ, ਹਨਾ ਜੀ।
ਆ ਆਪਣੀ ਤਸੱਲੀ।
ਚਲੋ ਬਾਕੀ ਹੁੰਦਾ ਤੁਹਾਨੂੰ ਪਤਾ ਬਾਈ ਨੂੰ ਮੈਨੂੰ ਸਾਲ 2 ਸਾਲ ਦੇ ਲਗਭਗ ਹੋ ਗਏ ਆ, ਤੇ ਹੁਣ ਤਾਂ ਚੱਕਰ ਹੀ ਕੋਈ ਨਹੀਂ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਆਉਣ ਤਸੱਲੀ ਕਰਨ।
ਆ ਆਨਲਾਈਨ ਮੰਗਾਓ ਆ, ਕੋਈ ਗੱਲ ਨਹੀਂ, ਹਨਾ ਭਾਜੀ।
ਹਾਂਜੀ, ਨਹੀਂ ਕੋਈ ਗੱਲ ਨਹੀਂ।
ਬਿਲਕੁਲ ਜੀ, ਹਾਂਜੀ ਠੀਕ ਹੈ ਜੀ।
ਚਲੋ ਹੋਰ ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ।
ਨੰਬਰ ਜੀ?
70082-42705, ਪਿੰਡ ਕੋਟਜਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।